ਲੈ ਚਾਚਾ, ਆਪਣੇ ਖੇਤ ਆ ਗਏ ਆਪਾਂ।
ਹਾਂ।
ਹੁਣ ਮੈਂ ਚੱਲਿਆ।
ਅੱਛਾ।
ਹਾਂ।
ਜਾਣਾ ਤੂੰ?
ਹਾਂ।
ਚੱਲ ਜਾ।
ਪਰ ਇੱਕ ਇੱਕ ਗੱਲ ਆ ਚਾਚਾ।
ਕੀ?
ਆਪਣੇ ਤੇਰੇ ਮਹੀਨੇ ਹੋਏ ਤਿੰਨ ਵਿਆਹ ਨੂੰ ਹੋਏ ਨੇ।
ਹਾਂ।
ਤੇਰੇ ਕੋਲ ਜਵਾਕ ਕਿੱਥੋਂ ਆਇਆ?
ਹਾਂ ਹਾਂ ਯਾਰ, ਮੈਂ ਸੋਚਿਆ ਹੀ ਨਹੀਂ ਇਹ ਤਾਂ। ਚੱਲ ਤੂੰ ਜਾ, ਮੈਂ ਪੁੱਛਦਾ ਯਾਰ, ਤੂੰ ਜਾ।
ਚਲ ਠੀਕ ਆ ਚਾਚਾ। ਇਹ ਨੌ ਮਹੀਨੇ ਲੱਗਦੇ ਆ ਜਵਾਕ ਨੂੰ। ਮੈਂ ਤਾਂ ਵੈਸੇ ਹੀ ਪੁੱਛਦਾ ਸੀ।
ਇੱਕ ਲੋਕਾਂ ਦੇ ਜਵਾਕ ਨੇ ਜਿਹੜੇ ਰੋਂਦੇ ਨੇ, ਇੱਕ ਆ ਹੈ।
ਉਹ ਉਹ ਭਗਵਾਨ ਨੇ ਉਹ।
ਕੀ ਹੈ, ਕੀ ਹੈ?
ਉਰੇ ਮੇਰੀ ਗੱਲ ਸੁਣ, ਉਰੇ ਆ, ਉਰੇ ਆ। ਮੇਰੀ ਗੱਲ ਸੁਣ।
ਹਾਂ, ਦੱਸ।
ਓਏ, ਮੈਨੂੰ ਨਾ ਲੋਕਾਂ ਨੇ ਚੱਕਰਾਂ 'ਚ ਪਾਤਾ।
ਦੱਸ। ਕੀ, ਕਿਵੇਂ ਪਾਤਾ?
ਮੈਨੂੰ ਲੋਕੀ ਪੁੱਛਦੇ ਐ, ਤਿੰਨ ਮਹੀਨੇ ਤਾਂ ਤੇਰੇ ਵਿਆਹ ਨੂੰ ਹੋਏ ਨੇ ਹੈ, ਤੇ ਤੇਰੇ ਕੋਲੇ ਜਵਾਕ ਕਿੱਥੋਂ ਹੋ ਗਿਆ?
ਹਾਂ। ਤਾਂ ਦੱਸ, ਤੇਰੇ ਵਿਆਹ ਨੂੰ ਕਿੰਨੇ ਮਹੀਨੇ ਹੋ ਗਏ?
ਮੇਰੇ ਵਿਆਹ ਨੂੰ ਤਿੰਨ।
ਤੇ ਮੇਰੇ ਵਿਆਹ ਨੂੰ ਕਿੰਨੇ ਮਹੀਨੇ ਹੋ ਗਏ?
ਹਾਂ, ਤੇਰੇ ਵਿਆਹ ਨੂੰ ਵੀ ਤਿੰਨ।
ਤੇ ਆ ਮੁੰਡਾ ਕਿੰਨੇ ਮਹੀਨੇ ਦਾ ਆਪਣਾ?
ਇਹ ਵੀ ਤਿੰਨ।
ਜਵਾਕ ਕਿੰਨੇ ਮਹੀਨੇ ਚ ਹੁੰਦਾ ਹੈ?
ਨੌ ਮਹੀਨਿਆਂ 'ਚ।
ਤੇ ਗਿਣ ਫਿਰ ਹੁਣ, ਕਿੰਨੇ ਮਹੀਨੇ ਦਾ ਹੋ ਗਿਆ ਜਵਾਕ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਓ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ, ਓ ਬੱਲੇ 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 ਬੱਲੇ, ਆ ਗਿਆ, ਆ ਗਿਆ, ਆ ਗਿਆ, ਓ ਬੱਲੇ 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 ਬੱਲੇ।
ਹੋ ਗਿਆ ਨੌ ਮਹੀਨੇ ਦਾ? ਉਹ ਜਵਾਕ ਮਾਰੇਗਾ, ਛੱਡ ਦੇ।